ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ ਜੀ। ਤੇ ਅੱਜ ਆਪਾਂ ਮੰਗਾਇਆ ਜੀ ਨਿਊ ਸਮਾਨ, ਇਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਆਪਾਂ ਮੰਗਾਏ ਆ ਜੀ ਹੋਰ ਚੂੜੀਆਂ ਦੇ ਲੱਛੇ, ਜਮਾਂ ਛੋਟਾ ਮੇਚਾ। ਠੀਕ ਹੈ ਜੀ, ਆਪਾਂ ਮੰਗਾਈ ਹੈ 2 ਇੰਚ ਦੀ ਚੂੜੀ, ਕਿਉਂਕਿ ਵੱਡੀਆਂ ਤਾਂ ਆ ਚੁੱਕੀਆਂ ਸੀ ਬਈ, ਛੋਟੀਆਂ ਹੈ ਨਹੀਂ ਸੀਗੀਆਂ। ਇਹ ਭੈਣਾਂ ਮੁੜ ਕੇ ਗਈਆਂ, ਮੰਗਵਾਈਆਂ ਉਹਨਾਂ ਨੇ, ਇਹ ਆਪਾਂ ਉਹਨਾਂ ਨੂੰ ਲਿਆ ਕੇ ਦਿੱਤੀਆਂ। ਸਮਾਨ ਤਾਂ ਜਿੰਨਾ ਮਰਜ਼ੀ ਮੰਗਾਈ ਜਾਓ ਜੀ, ਰੋਜ਼ ਦਾ ਸਮਾਨ 2-4 ਹਜ਼ਾਰ ਦਾ ਰੋਜ਼ ਦਾ ਆ ਜਾਂਦਾ, ਰੋਜ਼ ਦਾ। ਚਲੋ ਜੀ, ਇਹ ਮੰਗਾਏ ਆਪਾਂ ਛੋਟੇ ਜੋੜੇ, ਆਪਾਂ ਚੂੜੀਆਂ ਦਾ ਛੋਟਾ ਮੇਚਾ, ਇਹ ਆਪਾਂ ਫੇਰ ਹੀ ਖੋਲਾਂਗੇ। ਕਾਗਜ਼ ਧਾਗੇ ਬਾਈ ਇੰਨੇ ਇਕੱਠੇ ਹੁੰਦੇ ਆ ਵਾਧੂ। ਦੇਖੋ, ਆਪਣੀ ਅਗਲੀ ਕਿੱਟ ਵਿਕ ਚੁੱਕੀ ਸੀ ਮੇਕਅਪ ਬੁਰਸ਼ ਵਾਲੀ, ਆਪਾਂ ਅੱਜ ਹੋਰ ਮੰਗਾਈ ਹੈ ਨਿਊ। ਇਹਦਾ ਪ੍ਰਾਈਜ਼ ਹੈ ਜੀ ਇਹਨਾਂ ਦਾ 150-150। 8-8 ਬੁਰਸ਼ ਹੈ ਭਾਈ, ਕਲਰ ਅਲੱਗ ਤੋਂ ਆ। ਇਹਨਾਂ ਦਾ ਪ੍ਰਾਈਜ਼ ਹੈ ਜੀ 150, ਇੱਕ ਦਾ 150। ਇਹ ਆਪਣੀਆਂ ਖਤਮ ਹੋ ਚੁੱਕੀਆਂ ਸੀ, ਆਪਾਂ ਸਮਾਨ ਮੰਗਾਇਆ ਜੀ ਅੱਜ। ਇੱਕ ਮੰਗਾਇਆ ਜੀ ਆਪਾਂ ਹੇਨਿਕਾ ਪਾਊਡਰ, ਇਹ ਮੰਗਾਇਆ ਜੀ ਆਪਾਂ 4 ਪੀਸ। ਇਹਨਾਂ ਦਾ ਰੇਟ ਬਈ 80 ਰੁਪਏ ਰੇਟ ਹੈ ਜੀ ਇਹਦਾ। ਇੱਕ ਮੰਗਾਈਆਂ ਜੀ ਆਪਾਂ ਕਿੱਟਾਂ, ਮੇਕਅਪ ਕਿੱਟ। ਪਹਿਲਾਂ ਆਪਣੇ ਕੋਲ ਸੀ, ਉਹ ਆਪਣੀਆਂ ਵਿਕ ਚੁੱਕੀਆਂ ਸੀ, ਆਪਾਂ ਹੋਰ ਮੰਗਾਈਆਂ। ਆਹ ਤਾਂ ਮੰਗਾਈ ਹੈ ਜੀ ਆਪਾਂ ਘੱਟ ਪ੍ਰਾਈਜ਼ ਵਾਲੀ। ਕੋਈ ਵੀ ਘੱਟ ਰੇਟ ਵਾਲੇ ਹੁੰਦੇ ਆ, ਮਤਲਬ ਘੱਟ ਪੈਸੇ ਲਾਉਣ ਵਾਲੇ ਕਈ ਭੈਣ ਭਰਾ, ਕੋਈ ਵੱਧ ਰੇਟ ਵਾਲੇ ਹੁੰਦੇ ਆ।
ਐਡੀ ਹੈ ਬਈ ਇਹ, ਐਂ ਐਂ ਪੈ ਜਾਂਦਾ ਜੀ ਇਹਦੇ ਵਿੱਚ ਸਮਾਨ। ਉਹ ਦੇਖੋ, ਇਹਦਾ ਰੇਟ ਹੈ ਜੀ 150। ਇਹਦਾ ਰੇਟ ਹੈ ਜੀ 150। ਇਹਦੇ ਨਾਲ ਦੇ ਆਪਾਂ ਮੰਗਾਏ ਆ ਜੀ 4 ਪੀਸ 150-150 ਵਾਲੇ। ਇੱਕ ਮੰਗਾਈ ਜੀ ਆਪਾਂ ਮਹਿੰਗੇ ਵਾਲੀ, ਵਧੀਆ ਚ, ਉਹ ਵੀ ਵਧੀਆ ਵੈਸੇ, ਉਦੋਂ ਵੀ ਮਹਿੰਗੀ ਆ। ਇਹ ਐਵੇਂ ਖੁੱਲਦੀ ਹੈ ਭਾਈ। ਇਹਦੇ ਵਿੱਚ ਹੈ ਜੀ ਸ਼ੀਸ਼ਾ, ਇਹਦੇ ਵਿੱਚ ਸ਼ੀਸ਼ਾ ਵੀ ਹੈ ਬਈ। ਇਹਦਾ ਰੇਟ ਹੈ ਜੀ 500। ਬਹੁਤ ਵਧੀਆ ਚੀਜ਼ ਹੈ ਇਹ, ਬਹੁਤ ਸੋਹਣੀ ਚੀਜ਼ ਹੈ ਬਈ। ਇਹਦੇ ਨਾਲ ਦੀਆਂ ਜੀ ਆਪਾਂ ਦੋ ਮੰਗਵਾਈਆਂ। ਇਹਦਾ ਰੇਟ 500 ਆ, ਉਹਦਾ ਰੇਟ 150। ਇਹਦੇ ਨਾਲ ਦੀ ਆਪਾਂ ਦੋ ਮੰਗਵਾਈਆਂ, ਉਹ ਆਪਾਂ 4 ਪੀਸ ਮੰਗਵਾਏ। ਬਹੁਤ ਸੋਹਣੀ ਚੀਜ਼ ਹੈ ਬਈ, ਵਧੀਆ ਕੱਪੜਾ ਲੱਗਾ ਹੈ, ਵਧੀਆ ਹੈਂਡ ਬਣਿਆ ਹੋਇਆ, ਹੈਂਡ ਵਾਲੀ ਚੀਜ਼ ਬਣੀ ਹੋਈ ਆ। ਇਹਦਾ ਰੇਟ ਹੈ ਜੀ 500। ਸਮਾਨ ਤਾਂ ਹੋਰ ਵੀ ਬਹੁਤ ਆ ਚੁੱਕਿਆ, ਚਲੋ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਇਹ ਆ ਗਈਆਂ ਜੀ ਆਪਣੀਆਂ ਕਿੱਟਾਂ। ਬਲੇਡ ਭਾਲਦੀ ਸੀ, ਆਪਣਾ ਬਲੇਡ ਥੱਲੇ ਡਿੱਗਿਆ ਪਿਆ ਸੀ।
ਰੱਖੜੀਆਂ ਵੀ ਪਹੁੰਚ ਚੁੱਕੀਆਂ ਬਈ ਆਪਣੇ ਕੋਲੇ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਰੱਖੜੀਆਂ। ਬਈ ਜਮਾਂ ਇਹ ਛੋਟਾ ਸਾਈਜ਼ ਹੈ ਨਾ, ਹੈ ਨਹੀਂ ਸੀ ਇਹ ਚੂੜੀਆਂ ਛੋਟੀਆਂ ਛੋਟੀਆਂ। ਤੜਕੇ ਭੈਣਾਂ ਮੁੜ ਕੇ ਗਈਆਂ ਸੀ, ਕਹਿੰਦੀਆਂ ਸਾਨੂੰ ਲਿਆ ਕੇ ਦਿਓ। ਚਲੋ ਭਾਈ ਇਹ ਆਪਣੇ ਹੁਣ ਆ ਗਏ, ਛੋਟੇ ਵੀ ਲੱਛੇ ਆ ਗਏ। ਹੁਣ ਆਪਣਾ ਰਹਿੰਦਾ ਜੀ ਕੱਪੜਾ ਲਿਆਉਣ ਵਾਲਾ, ਕੱਪੜਾ ਆਪਾਂ ਲੈਣ ਜਾਣਾ, ਮੇਰਾ ਟਾਈਮ ਨਹੀਂ ਲੱਗ ਰਿਹਾ, ਇਸ ਕਰਕੇ ਮੇਰੇ ਤੋਂ ਜਾਇਆ ਨਹੀਂ ਗਿਆ। ਤਾਂ ਵੀ ਬਈ ਆਪਣੀ ਵਧੀਆ ਸੇਲ ਹੋ ਰਹੀ ਹੈ, ਜਿਹੜੇ ਸੂਟ ਪਏ ਆਪਣੇ ਵਿਕੀ ਜਾਂਦੇ ਵਧੀਆ। ਹੁਣ ਆਪਾਂ ਤੋਂ ਲੈ ਗਏ ਜੀ 5 ਸੂਟ, 5 ਸੂਟ ਆਪਾਂ ਦਿੱਤੇ ਆ ਜੀ, ਤੇ 2 ਉਹਨਾਂ ਨੇ ਹਜੇ ਆਪਾਂ ਤੋਂ ਹੋਰ ਮੰਗਵਾਏ ਆ ਸੂਟ, ਵੀ ਸਾਨੂੰ ਕਹਿੰਦੇ ਇੱਕ ਅੱਧੇ ਦਿਨ 'ਚ 2 ਸੂਟ ਹੋਰ ਮੰਗਵਾ ਕੇ ਦਿਓ ਉਹਦੇ ਨਾਲ ਦੇ। ਬਹੁਤ ਸੋਹਣੀ ਸੇਲ ਹੁੰਦੀ ਹੈ ਬਈ, ਵਧੀਆ ਆਪਣਾ ਕੰਮ ਚੱਲਦਾ ਵਾਹਿਗੁਰੂ ਦੀ ਕਿਰਪਾ ਨਾਲ। ਚੂੜੀਆਂ ਜੀ ਆਪਣੇ ਕੋਲੇ ਬਹੁਤ ਆ ਚੁੱਕੀਆਂ, ਗਜਰੇ ਚੂੜੀਆਂ ਬਹੁਤ ਆ ਗਏ, ਅੱਡੋ ਅੱਡੀ ਡਿਜ਼ਾਈਨ ਜੀ, ਕਲਰ। ਹੁਣ ਆਪਣਾ ਆਹ ਰੱਛਾ ਰਹਿ ਗਿਆ, ਇਹ ਵੀ ਆਪਾਂ ਸੈੱਟ ਕਰ ਹੀ ਦੇਈਏ। ਕੰਮ ਤਾਂ ਬਥੇਰਾ ਬਈ, ਵੀਡੀਓ ਵੀ ਸ਼ੂਟ ਕਰਨੀ, ਲਾਈਵ ਦੇ ਵਿੱਚ ਵੀ ਜਾਣਾ, ਸ਼ੋਪ ਦਾ ਕੰਮ ਵੀ ਸਾਂਭਣਾ। ਬਚ ਗਈ ਇੱਕ ਚੂੜੀ ਵੀ ਨਹੀਂ ਟੁੱਟੀ। ਸ਼ੋਪ ਦਾ ਕੰਮ ਵੀ ਸੰਭਾਲਣਾ ਜੀ। ਆਹ ਦੇਖੋ ਜੀ, ਬਿਲਕੁਲ ਛੋਟੀਆਂ ਚੂੜੀਆਂ ਇਹ, ਕਿਉਂਕਿ ਜਿਹੜੀਆਂ ਭੈਣਾਂ ਦੇ ਲਿੱਸੇ ਜਿਹੇ ਹੱਥ ਹੁੰਦੇ ਫਿਰ ਉਹਨਾਂ ਦੇ ਜਮਾਂ ਛੋਟੀ ਚੂੜੀ ਆਉਂਦੀ ਹੈ। ਮਿਹਨਤ ਹੈ ਬਈ, ਕਰੀ ਜਾਂਦੇ, ਚਲੋ ਰੰਗ ਲਾਊਗਾ ਵਾਹਿਗੁਰੂ। ਮਿਹਨਤ ਨੂੰ ਫਲ ਤਾਂ ਕਹਿੰਦੇ ਹੁੰਦੇ, ਸਿਆਣਿਆਂ ਦੀ ਕਹਾਵਤ ਹੈ, ਮਿਹਨਤ ਨੂੰ ਫਲ ਤਾਂ ਲੱਗਦਾ ਹੀ ਹੈ ਬਈ, ਵਾਹਿਗੁਰੂ ਲਾਊਗਾ ਜ਼ਰੂਰ। ਮੈਂ ਤਾਂ ਸਾਰੀਆਂ ਭੈਣਾਂ ਨੂੰ ਕਹਿੰਦੀ ਹਾਂ ਬਈ ਆਪਦੀ ਮਿਹਨਤ ਜਾਰੀ ਰੱਖੋ, ਮਿਹਨਤ ਕਰਦੇ ਰਹੋ। ਮਿਹਨਤ ਤੋਂ ਬਿਨਾਂ ਤਾਂ ਬਈ ਕੁਛ ਵੀ ਨਹੀਂ ਬਣਦਾ, ਕੋਈ ਵੀ ਨਹੀਂ ਪੁੱਛਦਾ।
ਠੀਕ ਹੈ ਬਈ, ਆਪਣੇ ਕੋਲੇ ਆ ਚੁੱਕਿਆ, ਬਹੁਤ ਸਮਾਨ ਪਹੁੰਚ ਚੁੱਕਿਆ। ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ ਮੇਰੇ ਭੈਣ ਭਰਾਵਾਂ ਨੇ। ਤੇ ਆਪਾਂ ਕਰਦੇ ਹਾਂ video the and. Please live ਦੇ ਵਿੱਚ ਜ਼ਰੂਰ ਪਹੁੰਚਿਆ ਕਰੋ, 12 ਤੋਂ 2 ਤੱਕ ਮੇਰੀ ਲਾਈਵ ਹੈ ਜੀ। ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ, ਜ਼ਰੂਰ ਮੇਰੀ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ, ਜ਼ਰੂਰ ਮੇਰੀ ਹੈਲਪ ਕਰਨੀ। ਜਿਹੜੇ ਮੇਰੇ ਨਾਲ ਨਵੇਂ ਜੁੜੇ ਆ, ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਤੇ ਆਪਾਂ ਕਰਦੇ ਹਾਂ ਵੀਡੀਓ the and. ਆਪਾਂ ਮਿਲਾਂਗੇ ਜੀ ਕੱਲ੍ਹ ਨੂੰ। ਓਕੇ ਜੀ, ਬਾਏ।